ਭਾਰਤੀ ਕਿਸਾਨ ਯੂਨੀਅਨ ਦੋਆਬਾ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਗੁਰਦੁਆਰਾ ਸੁਖਚੈਨ ਸਾਹਿਬ ਫਗਵਾੜਾ ਵਿਖੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਦੌਰਾਨ ਜਿੱਥੇ ਵੱਖ-ਵੱਖ ਅਹਿਮ ਮੁੱਦਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ, ਉੱਥੇ ਹੀ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਨੇ ਪੰਜਾਬ ਸਰਕਾਰ ਪਾਸੋਂ ਕਿਸਾਨਾਂ ਦੀ ਬਕਾਇਆ ਰਾਸ਼ੀ ਤੁਰੰਤ ਹੀ ਕਿਸਾਨਾਂ ਦੇ ਖਾਤਿਆਂ ਵਿੱਚ ਪਾਉਣ ਦੀ ਮੰਗ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਭਾਰਤੀ ਕਿਸਾਨ ਯੂਨੀਅਨ ਦੋਆਬਾ ਦੀ ਗੁਰਦੁਆਰਾ ਸੁਖਚੈਨਾ ਸਾਹਿਬ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਜਿਹੜੇ ਅਹਿਮ ਏਜੰਡੇ ਵਿਚਾਰੇ ਗਏ ਆ, ਜਿਹਦੇ ਵਿੱਚ ਜਿਹੜਾ ਪਿਛਲਾ ਬਕਾਇਆ ਖੰਡ ਮਿੱਲ ਫਗਵਾੜਾ ਵੱਲ, ਉਹਦੇ ਬਾਰੇ ਚਰਚਾ ਹੋਈ ਹੈ ਔਰ ਜਿਹੜਾ ਹੁਣ ਮੋਰਚਾ ਚੱਲ ਰਿਹਾ ਦਿੱਲੀ, ਸ਼ੰਭੂ ਤੇ ਸ਼ੰਭੂ ਤੋਂ ਦਿੱਲੀ ਜਿਹੜਾ ਕੂਚ ਕਰਨਾ 6 ਤਰੀਕ ਨੂੰ, ਉਹਦੇ ਬਾਰੇ ਵਿਚਾਰਿਆ ਗਿਆ। ਸੋ ਪਹਿਲੀ ਗੱਲ ਜਿਹੜੀ ਇਹ ਵਿਚਾਰੀ ਗਈ ਆ ਵੀ ਜਿਹੜਾ ਸਾਡਾ ਬਕਾਇਆ ਅੱਜ ਇੱਥੇ ਫਗਵਾੜਾ ਮਿੱਲ ਵੱਲ ਖੜਾ ਆ 28 ਕਰੋੜ ਪਿਛਲਾ, ਉਹ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਡੇ ਖਾਤਿਆਂ 'ਚ ਤੁਰੰਤ ਪਵਾਇਆ ਜਾਵੇ। ਪਤਾ ਇਹ ਲੱਗਾ ਹੈ ਸਰਕਾਰ ਵੱਲੋਂ ਕਿ ਉਹਨਾਂ ਨੇ ਪਰਸੋਂ 29 ਤਰੀਕ ਦੀ ਉਹਦੀ ਆਕਸ਼ਨ ਰੱਖੀ ਹੈ, ਬੋਲੀ ਰੱਖੀ ਹੈ। ਉਸ ਤੋਂ ਬਾਅਦ ਦੀ ਅਗਲੀ ਰਣਨੀਤੀ ਤੈਅ ਕਰਾਂਗੇ ਵੀ ਸਾਡੇ ਉਹ ਪੈਸੇ ਜਿਹੜੇ ਆ ਸਰਕਾਰ ਖਾਤੇ 'ਚ ਪਾਉਂਦੀ ਆ ਜਾਂ ਨਹੀਂ ਪਾਉਂਦੀ। ਉਹ 29 ਤੋਂ ਬਾਅਦ ਕਲੀਅਰ ਕਰਕੇ ਫਿਰ ਅਗਲੀ ਜਿਹੜੀ ਆ ਰਣਨੀਤੀ ਤੈਅ ਕਰਾਂਗੇ। ਸਰਕਾਰ ਨੂੰ ਅਪੀਲ ਕਰਦੇ ਆ ਕਿ ਸਾਡਾ ਸਾਰੇ ਦਾ ਸਾਰਾ ਪੈਸਾ ਪਵਾ ਕੇ 28 ਕਰੋੜ ਫਿਰ ਮਿੱਲ ਜਿਹੜੀ ਆ ਚਲਾਈ ਜਾਵੇ। ਦੂਸਰੀ ਗੱਲ, ਜਿਹੜਾ ਸ਼ੰਭੂ ਮੋਰਚੇ ਵਾਸਤੇ ਉਹ ਅੱਜ ਰੂਟੀਨ ਦੇ ਕਾਫਲੇ ਵੀ ਜਿਹੜੇ ਜਾਣੇ ਆ ਰੋਜ਼ ਰੋਜ਼ਾਨਾ, ਉਹਦੇ ਬਾਰੇ ਵੀ ਤੈਅ ਕੀਤਾ ਗਿਆ, ਸਰਕਲ ਵਾਈਜ਼ ਡਿਊਟੀਆਂ ਲਾਈਆਂ ਗਈਆਂ। ਔਰ 9 ਤਰੀਕ ਨੂੰ, ਕਿਉਂਕਿ ਅਸੀਂ ਡਿਊਟੀਆਂ ਉੱਥੇ ਲਾ ਲਈਆਂ ਸੀ, ਜਿਹੜੇ ਰੋਜ਼ ਉੱਥੋਂ ਜਥੇ ਜਾਣੇ ਦਿੱਲੀ ਨੂੰ ਸ਼ੰਭੂ ਤੋਂ, ਤੇ ਇੱਕ ਜਥੇ ਦੀ ਅਗਵਾਈ ਇੱਕ ਜਥੇਬੰਦੀ ਰੋਜ਼ ਕਰੇਗੀ। ਸੋ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜੀ ਡਿਊਟੀ ਲੱਗੀ ਹੈ, ਉਹ ਪਹਿਲੇ ਦਿਨ ਦੀ ਪੰਧੇਰ ਸਾਹਿਬ ਦੀ ਆ, ਦੂਸਰੇ ਦਿਨ ਫੂਲ ਸਾਹਿਬ, ਤੀਸਰੇ ਦਿਨ ਲੌਂਗੋਵਾਲ ਸਾਹਿਬ ਤੇ ਚੌਥੇ ਦਿਨ ਵਾਰੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਹੈ। ਸੋ 9 ਤਰੀਕ ਆਂਦੀ ਹੈ। 9 ਤਰੀਕ ਨੂੰ ਇੱਕ ਵੱਡਾ ਕਾਫਲਾ ਲੌਂਗੋ ਤੋਂ ਲਾਡੋਵਾਲ ਟੋਲ ਤੋਂ ਇਕੱਠਾ ਹੋ ਕੇ ਉਹ ਕੂਚ ਕਰੇਗਾ ਸ਼ੰਭੂ ਨੂੰ ਤੇ ਸ਼ੰਭੂ ਤੋਂ ਅਸੀਂ ਫਿਰ 10 ਵਜੇ ਜਿਹੜੇ ਆ ਉਹ ਚਾਲੇ ਪਾਵਾਂਗੇ ਦਿੱਲੀ ਨੂੰ। ਸੋ ਉਹ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਅਸੀਂ ਉਹ ਹਰ ਸਰਕਲ ਨੂੰ ਕਿਹਾ ਕਿ ਵੱਧ ਤੋਂ ਵੱਧ ਗੱਡੀਆਂ ਲੈ ਕੇ ਪਹੁੰਚੋ, ਘੱਟ ਤੋਂ ਘੱਟ ਇੱਕ ਇੱਕ ਸਰਕਲ ਜਿਹੜਾ ਉਹ 50-50 ਬੰਦੇ ਲੈ ਕੇ ਆਵੇ ਤਾਂ ਕਿ ਵੱਡੀ ਗਿਣਤੀ 'ਚ ਅਸੀਂ ਸ਼ਮੂਲੀਅਤ ਕਰ ਸਕੀਏ। ਸੋ ਇਸ ਕਰਕੇ ਅੱਜ ਦੀ ਇਹ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਇਹ ਦੋ ਅਹਿਮ ਏਜੰਡੇ ਸਨ ਜਿਹੜੇ ਵਿਚਾਰੇ ਗਏ ਨੇ। ਸੋ ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਨੀ ਚਾਹੁੰਦਾ ਸਮੁੱਚੀ ਕਿਸਾਨੀ ਨੂੰ, ਸਮੁੱਚੇ ਪੰਜਾਬ ਦੇ ਲੋਕਾਂ ਨੂੰ ਕਿ 6 ਤਰੀਕ ਨੂੰ ਦਿੱਲੀ ਕੂਚ ਕਰਨਾ ਹੈ ਤੇ ਉਸ ਦਿਨ ਸਾਰਾ ਪੰਜਾਬ ਵੱਧ ਤੋਂ ਵੱਧ ਸ਼ਮੂਲੀਅਤ ਕਰੋ ਤੇ ਆਪਾਂ ਦਿੱਲੀ ਕੂਚ ਕਰੀਏ ਤਾਂ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਉਹਨਾਂ ਦੀ ਪ੍ਰਾਪਤੀ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
Subscribe now and press the bell icon. Never miss an update.